ਅਸੀਂ ਵੀ ਵੋਟਾਂ ਪਾਉਂਦੇ ਹਾਂ, ਸਾਡੀ ਵੀ ਸਾਰ ਲੈ ਲਓ। ਪਿੰਡ ਦੀਆਂ ਔਰਤਾਂ ਘਰੋਂ ਬਾਹਰ ਨਿਕਲੀਆਂ ਨੇ ਤੇ ਆਪਣਾ ਦੁੱਖ ਦਰਦ ਬਿਆਨ ਕਰਦੀਆਂ ਹੋਈਆਂ ਨਜ਼ਰ ਆਈਆਂ ਨੇ। ਅ, ਦਰਅਸਲ ਪੰਜਾਬ ਦੇ ਕਈ ਇਲਾਕੇ ਬੀਤੇ ਦਿਨੀ ਹੜ੍ਹ ਨਾਲ ਪ੍ਰਭਾਵਿਤ ਹੋਏ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਹਾਲਾਂਕਿ ਇਹਨਾਂ ਇਲਾਕਿਆਂ ਦੇ ਵਿੱਚ ਪਹੁੰਚ ਕੇ ਅ, ਸੇਵਾ ਵੀ ਕੀਤੀ ਗਈ, ਸਹਾਇਤਾ ਵੀ ਕੀਤੀ ਗਈ, ਪਰ ਬਿਆਸ ਦਰਿਆ ਦੇ ਕਿਨਾਰੇ ਰਹਿੰਦੇ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਡੰਗਰਾਂ ਨੂੰ ਚਾਰ ਪੰਜ ਦਿਨਾਂ ਤੋਂ ਚਾਰਾ ਨਹੀਂ ਮਿਲਿਆ, ਜਿਸ ਕਾਰਨ ਉਹ ਭੁੱਖੇ ਨੇ ਤੇ ਉਹ ਕਾਫੀ ਪਰੇਸ਼ਾਨ ਹੋ ਰਹੇ ਨੇ, ਕਿਉਂਕਿ ਉਹਨਾਂ ਦੇ ਡੰਗਰਾਂ ਲਈ ਕਿਸੇ ਦੇ ਵੱਲੋਂ ਵੀ ਚਾਰੇ ਦੀ ਸੇਵਾ ਜਿਹੜੀ ਹੈ ਉਹ ਨਹੀਂ ਕੀਤੀ ਗਈ। ਤਾਂ ਬਿਆਸ ਦਰਿਆ ਦੇ ਕੰਢੇ ਤੇ ਸਥਿਤ ਪਿੰਡ ਦਾਊਵਾਲ ਟਾਂਡਾ ਜਗਤਪੁਰ ਦੇ ਲੋਕਾਂ ਨੇ ਸਹਾਇਤਾ ਦੀ ਅਪੀਲ ਕਰਦੇ ਹੋਏ ਹੋਰ ਕੀ ਕੁਝ ਕਿਹਾ ਹੈ, ਆਓ ਸੁਣਦੇ ਹਾਂ।
ਮੇਰਾ ਨਾਂ ਜੀਤੋ ਤੇ ਮੇਰੇ ਡੰਗਰਾਂ ਦੀ ਹਾਲਤ ਦੇਖੋ ਪਹਿਲੇ। ਸਾਨੂੰ ਇੱਕ ਪੱਠਾ ਨਹੀਂ, ਮੁੱਠ ਨਹੀਂ ਕੋਈ ਪਿੰਡ ਆਣ ਦਿੱਤਾ ਕਿਸੇ ਨੇ, ਕਿਉਂਕਿ ਇਹ ਸਾਡੀ ਪਾਰ ਪੈਲੀ ਆ, ਉਹ ਵੀ ਫਸਲ ਦੇ ਪਹਿਲੇ ਫਸਲ ਦੀ ਹਾਲਤ ਦੇਖੋ। ਤੇ ਜਿਹੜੇ ਆਖਦੇ ਨੇ ਉਧਰ ਚੱਲ ਜਾਓ, ਉਧਰ ਚੱਲ ਜਾਓ, ਉਧਰ ਕੀ ਰੱਖੇ ਦਾ? ਅਸ ਬੰਦੇ ਨਹੀਂ, ਅਸ ਵੋਟਾਂ ਨਹੀਂ ਪਾਉਂਦੇ ਮੋਦੀ ਮੋਦੀ ਕੀ ਜਾਂ ਕਿਹਨੂੰ ਨਹੀਂ ਪਾਈਆਂ ਵੋਟਾਂ? ਸਾਡਾ ਕੱਖ ਨਹੀਂ ਸੋਚਿਆ ਕਿਸੇ ਨੇ। ਮੈਂ ਪੁੱਤ ਬੁਲਾਇਆ ਸਾਨੂੰ ਵੀ ਸਾਡੇ ਡੰਗਰ ਭੁੱਖੇ ਮਰਾ ਦੇ, ਸਾਨੂੰ ਕੁਛ ਨਹੀਂ ਆਇਆ ਪਿੰਡ। ਮੌਕਾ ਦੇਖੋ ਸਾਡਾ ਆਈਏ।
ਇਹ ਪੱਠੇ ਤੇ ਸਾਰੇ ਪਿੰਡ ਦੇ ਲੋਕ ਪੈਲੀ ਆਪਣੀ ਹੈ, ਜਿਨ੍ਹਾਂ ਨੇ ਡੰਗਰ ਰੱਖੇ ਦੇ ਆ, ਪੱਠੇ ਬੀਜਦੇ ਆ।
ਅਸਲ ਚ ਹੈ ਹੀ ਨਹੀਂ ਪੱਠਾ ਤੇ ਆਉਣਾ ਕਿੱਥੋਂ ਹੈ? ਜੇ ਲੋਕ ਦਿੰਦੇ ਨੇ, ਉਹ ਵੀ ਨੀ ਸਾਨੂੰ ਆਂਦਾ।
ਤੇ ਪੈਲੀ?
ਪੈਲੀ ਸਾਡੀ ਪਾਰ ਹੈ, ਮੌਕਾ ਦੇਖੋ ਜਾਈਏ, ਮੌਕਾ ਦੇਖੋ ਸਾਡਾ ਪਾਰ।
ਕੀ ਹੋਇਆ ਕੀ ਹੈ ਉੱਥੇ?
ਪਾਣੀ ਚੜਿਆ, ਮਹੀਨਾ ਹੋਈ ਆ।
ਹਾਂ।
ਛੇ ਹਜ਼ਾਰ ਦੀ ਤੂੜੀ ਸਟਾਈ ਜਿਹੜੀ ਅਸੀਂ ਸਾਰੀ ਚਾਰ ਜਿਹੜੀ ਆ, ਤੇ ਇਸ ਲਈ ਜਾਓ ਦੇਖੋ ਅੰਦਰ ਸਾਡੇ ਮੁੱਠ ਤੂੜੀ ਨਹੀਂ, ਤੇ ਕੀ ਪਾਈਏ ਅਸੀਂ ਡੰਗਰਾਂ ਨੂੰ?
ਹਰਾ ਚਾਰਾ ਨਹੀਂ ਆਉਂਦੇ?
ਨਾ, ਕੁਛ ਵੀ ਨਹੀਂ ਆਇਆ, ਹਰਾ ਚਾਰਾ ਨਹੀਂ ਆਇਆ, ਤੂੜੀ ਨਹੀਂ ਆਈ ਕੋਈ। ਮਤਲਬ ਚੋਖਰ ਚੁੱਕ ਤੇ ਚਲੋ ਅਸੀਂ ਮਾੜਾ ਚੰਗਾ ਪਾਣਾ ਜਾਂ ਡੰਗਰੇ ਆ, ਜਦੋਂ ਦਵਾ ਲੋ ਵਾਪਸ ਹੋ ਜਾਂਦਾ।
ਪਾਣੀ ਕਿੰਨੇ ਦਿਨ ਹੋਏ ਨਿਕਲੇ?
ਇੱਕ ਡੇਢ ਮਹੀਨਾ ਹੀ ਆ, ਡੇਢ ਮਹੀਨਾ ਆ ਗਿਆ।
ਨਿਕਲੇ ਨਿਕਲੇ ਕਿੰਨੇ?
ਨਿਕਲਿਆ ਕੱਲ ਨੇ ਆਏ, ਕਿੱਥੇ ਨਿਕਲਿਆ? ਦਰਿਆ 'ਚ ਪਾਣੀ ਹੈ।
ਦਰਿਆ ਤੇਜ਼ ਹੈ ਪੱਠੇ
ਪਾਰ ਬਾਬੇ ਦੇ ਹੱਥ ਦੇਖੋ ਜਾਈਏ।
ਪੈਲੀ ਚੋਂ ਤੇ ਨਿਕਲ ਗਿਆ ਪਾਣੀ?
ਨਹੀਂ ਨਿਕਲਿਆ, ਦੇਖੋ ਸਹੀ ਜਾਈਏ। ਇਹ ਬਾਬੇ ਦੇ ਕੱਲ ਅਸੀਂ ਹੋਈ ਆਏ ਉੱਥੇ ਪਾਣੀ।
ਪੱਠੇ ਸਾਰੇ ਖਰਾਬ ਹੋ ਗਏ ਆ।
ਮੈਂ ਹੈ ਹੀ ਨਹੀਂ ਤੇ ਮੁੰਡੀਆਂ ਕਮਾਦ ਮੁੰਡੀਆਂ ਹੀ ਆ।
ਤੇ ਲੋਕੀ ਸਾਰੇ ਉੱਧਰ ਹੋ ਗਏ ਤੇ ਹੜ੍ਹਾਂ ਵਾਲੇ ਪਾਸੇ ਹੋ ਗਏ, ਉੱਧਰ ਪੱਠੇ ਵਜਾਉਂਦੇ, ਇੱਧਰ ਕੋਈ ਨਹੀਂ ਆਇਆ?
ਇਧਰ ਕੋਈ ਨਹੀਂ ਆਇਆ, ਜਾਂ ਪੁੱਛੀਏ ਦੇਖ ਲਓ ਵੀ ਕੋਈ ਨਹੀਂ ਆਇਆ।
ਕਿੰਨੇ ਕੁ ਡੰਗਰ ਹੋਣਗੇ ਪਿੰਡ 'ਚ?
ਪਿੰਡ 'ਚ ਹੋਣਾ ਦੋ ਢਾਈ ਸੌ ਡੰਗਰ।
ਹੂੰ ਲਾਗੇ ਛਾਗੇ ਪਿੰਡਾਂ ਦਾ ਵੀ ਇਹੀ ਹਾਲ ਹੈ? ਕਿੰਨੇ ਪਿੰਡ?
ਸਾਰਿਆਂ ਦਾ ਇਹੋ ਹਿਸਾਬ ਹੈ। ਪੱਠਾ ਮਿਲਿਆ ਅਸੀਂ ਵੀ ਕਿਸੇ ਨੂੰ ਅਹ, ਡੰਗਰੇ ਪਾਣੇ ਵਾਲੀ ਬਣਿਆ। ਅਸੀਂ ਕਿੱਥੋਂ ਦੋ ਮੀਲ ਮਕੇਰੀਆਂ ਲੋ ਪੱਠੇ ਲਿਆਈਏ, ਮੁੰਡੇ ਪਾ ਦੇਣ। ਹੁਣ ਮੁੰਡੇ ਤਿੰਨ ਵਜੇ ਦੇ ਨੇ ਗਏ ਦੇ। ਬੱਚੇ ਨਿੱਕੇ ਨਿੱਕੇ ਬੱਚੇ ਨੇ ਜਿਹੜੇ ਪੱਠੇ ਲਿਆਵਾ ਦੇਣੇ।
ਤੇ ਇਹ ਦਿਨਾਂ 'ਚ ਫਿਰ ਪੱਠਿਆਂ ਦਾ ਰੇਟ ਵੀ ਵਧਿਆ ਹੋਣਾ, ਮਹਿੰਗੇ ਹੋਏ ਹੋਣੇ।
ਅਸੀਂ ਮੁੱਲ ਲਏ ਨਹੀਂ, ਮੁੱਲ ਕਿੱਥੋਂ ਲੈਣੇ ਨੇ? ਪੈਸੇ ਕਿੱਥੋਂ ਲੈਣੇ ਨੇ? ਦਿਹਾੜੀ ਨਹੀਂ ਲੱਭਾ ਤੇ ਪੈਸੇ ਕਿੱਥੋਂ ਲੈਣੇ ਨੇ?
ਕੀ ਆਪਣਾ ਔਰ ਕੀ ਸਮੱਸਿਆ ਪੇਸ਼ ਆ ਰਹੀ ਹੈ?
ਮੇਰਾ ਨਾਮ ਪੂਜਾ ਹੈ ਤੇ ਸਾਨੂੰ ਡੰਗਰਾਂ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ। ਸਾਨੂੰ ਡੰਗਰਾਂ ਵਾਸਤੇ ਕੋਈ ਨਹੀਂ ਪੱਠਾ ਦਿੱਤਾ, ਨਾ ਹੀ ਪੱਠੇ ਬਾਹਰ ਰਹਿ ਗਏ ਤੇ ਨਾ ਹੀ ਕਿਤੋਂ ਲਿਆ ਸਕਦੇ ਆ। ਕਿੱਥੋਂ ਲਿਆਈਏ? ਛਾਲਾ ਤੱਕ ਤਾਂ ਪਾਣੀ ਹੈਗਾ ਹੈ ਤੇ ਪੱਠੇ ਬਾਹਰੋਂ ਨਹੀਂ ਸਾਨੂੰ ਕੋਈ ਵੀ ਦੇ ਕਰਦਾ ਤੇ ਕਮਾਦ ਵੀ ਸਾਡੇ ਡੁੱਬ ਗਏ ਦੇ ਆ।
ਚਲੋ ਗਲ ਹੀ ਗਏ ਦੇ ਆ, ਪੱਠੇ ਕਿੱਥੋਂ ਲਿਆਈਏ ਅਸੀਂ?
ਤੇ ਪੈਲੀ ਸਾਰੇ ਪਿੰਡ ਵਾਲਿਆਂ ਦੀ ਕਿਨਾਰੇ ਤੇ ਹੀ ਹੈ ਬਿਆਸ ਦੇ?
ਹਾਂਜੀ, ਸਾਰੀ ਕਿਨਾਰੇ ਤੇ ਹੀ ਹੈ, ਸਾਰੀ।
ਸਾਰੇ ਦੇ ਸਾਰੇ ਪੱਠੇ ਖਰਾਬ ਹੋ ਚੁੱਕੇ?
ਹਾਂਜੀ, ਸਾਰੇ ਦੇ ਸਾਰੇ।
ਤੁਸੀਂ ਤੋਂ ਪਾਰ ਪੈਂਦੀ ਪੈਲੀ ਸਾਰੇ?
ਹਾਂਜੀ, ਸਾਰੇ।
ਮੁਕੇਰੀਆਂ ਤੱਕ ਤਾਂ ਪੱਠੇ ਲੈਣ ਜਾਣੇ ਆ।
ਮੁਕੇਰੀਆਂ ਤੱਕ ਅਸੀਂ ਪੱਠੇ ਲਿਆਏ ਕਰਨੇ।
ਮੁਕੇਰੀਆਂ ਤੱਕ ਮੁੱਲ ਨਹੀਂ ਮਿਲਦੇ ਸਾਨੂੰ, ਅਸੀਂ ਤਾਂ ਆਖਿਆ ਸਾਨੂੰ ਮੁੱਲ ਮਿਲ ਤਿੰਨ ਸੌ ਰੁਪਏ ਮਰਲਾ ਪੱਠੇ ਮਿਲੇ ਕਰਦੇ ਸਾਨੂੰ।
ਮੁਕੇਰੀਆਂ ਤੋਂ ਉਰੇ ਸਾਨੂੰ ਪੱਠੇ ਨਹੀਂ ਮਿਲੇ ਕਦੇ।
ਅਸੀਂ ਡੰਗਰ ਮ- ਰਕਮ ਦੇ ਡੰਗਰ ਲੈ ਦੇ।
ਹੋਰ ਕੀ?
ਅਸੀਂ
ਸਾਨੂੰ
ਸਾਨੂੰ ਚੱਲ ਰਿਹਾ, ਕਿੰਨੇ ਦਿਨਾਂ ਤੋਂ ਡੰਗਰ ਭੁੱਖੇ ਰਹਿ ਰਹੇ ਆ?
ਸਾਡੇ ਡੇਢ ਦੋ ਮਹੀਨੇ ਹੋ ਗਏ ਜਦੋਂ ਦਾ ਪਾਣੀ ਦੋ ਜਦੋਂ ਦਾ ਪਾਣੀ ਤੁਸੀਂ ਨਾਲ ਲੱਗੇ ਦਾ ਨਾ, ਸਾਡਾ ਇਹੀ ਹਾਲ ਹੈ।
ਦੋ ਮਹੀਨੇ ਹੋ ਗਏ ਸਾਡੇ ਕੋਲ ਕੀ ਰੱਖਿਆ? ਕੀ ਹਾਲਤ ਆ ਸਾਡੀ।
ਸਾਡੇ ਤੇ ਡੰਗਰ ਵੀ ਹੁਣ ਸੁੱਕੀ ਤੂੜੀ ਵੀ ਨਹੀਂ ਖਾਏ ਕਰਦੇ ਹੈਗੇ। ਤੂੜੀ ਵੀ ਸਾਡੀਆਂ ਤੂੜੀਆਂ ਵੀ ਖਤਮ ਹੋ ਗਈਆਂ, ਤੂੜੀਆਂ ਵੀ ਕਿੱਥੋਂ ਆਣ? ਤੇ ਜਿਹੜੀ ਵੀ ਸੇਵਾ ਆਂਦੀ ਹੈ ਸਾਡੇ ਤੱਕ ਪੁੱਜਦੀ ਨਹੀਂ ਹੈਗੀ। ਪੱਠੇ ਦਿੱਤੇ ਚੱਲ ਸਾਨੂੰ, ਹੋਰ ਕੁਛ ਨਹੀਂ, ਸਾਨੂੰ ਸਿਰਫ ਪੱਠੇ ਦਿੱਤੇ ਚਾਹੀਦੇ ਆ।
ਸੇਵਾ ਆਂਦੀ ਹੈ? ਕੋਈ ਸਮਾਜ ਸੇਵੀ ਆਂਦਾ ਇੱਧਰ ਪੱਠੇ ਪੁੱਠੇ?
ਕੁਛ ਨਹੀਂ ਆਵਾਦਾ, ਕੱਖ
ਸਾਡੇ ਕੁਛ ਵੀ ਨਹੀਂ ਆਇਆ ਇੱਥੇ।
ਕਿਹੜੇ ਕਿਹੜੇ ਪਿੰਡ ਲੱਗਦੇ ਲਾ- ਲਾਗੇ ਛੱਗੇ?
ਦੋ
ਟਾਂਡਾ, ਦੋਵਾਲ, ਦੋਵਾਲ, ਜਗਤਪੁਰ ਹੋ ਗਿਆ, ਡੇਰੇ ਦੋਵਾਲ ਦੇ ਡੇਰੇ ਜਿੱਥੇ ਪਾਣੀ ਵੀ ਪੁੱਜ ਗਿਆ, ਤਾਂ ਵੀ ਹੈ ਨਹੀਂ।
ਜਗਤਪੁਰ। ਡੇਰੇ ਵੀ ਹੈ ਨਾ, ਉਹ ਵੀ ਵਿਚਾਰੇ
ਪਾਣੀ ਹੁਣ ਉਤਰਨਾ ਸ਼ੁਰੂ ਹੋ ਗਿਆ, ਲੱਗਦਾ ਕਿ ਪੱਠੇ ਕੁਝ ਬਚ ਜਾਣਗੇ?
ਨਹੀਂ ਪੁੱਤ, ਅਜੇ ਕਿੱਥੇ ਪਾਣੀ ਉਤਰਨਾ?
ਨਹੀਂ, ਕੋਈ ਪੱਠੇ ਨਹੀਂ।
ਅਜੇ ਪਾਰ
ਘੱਟ ਤੋਂ ਘੱਟ ਸਾਨੂੰ ਦੋ ਮਹੀਨੇ ਪੱਠੇ ਮੁਸ਼ਕਲ ਹੈ, ਬਹੁਤ ਮੁਸ਼ਕਲ ਹੈ ਸਾਨੂੰ ਪੱਠਿਆਂ ਦੀ।
ਤੇ ਕੋਈ ਡੰਗਰ ਬਿਮਾਰ ਵੀ ਹੋਏ ਆ ਇਹ ਦਿਨਾਂ 'ਚ? ਬਾਰਿਸ਼ਾਂ ਹੋਈਆਂ ਕਾਫੀ।
ਹਾਂਜੀ, ਬਿਮਾਰ ਵੀ ਹੈਗੇ ਆ ਵਿੱਚ, ਨਹੀਂ ਵਿੱਚ ਹੈਗੇ ਆ ਬਿਮਾਰ, ਜਿਨ੍ਹਾਂ ਦੇ ਹੈਗੇ ਆ ਉਹਨਾਂ ਦੇ ਹੈਗੇ ਆ। ਮਹੀਨਾ ਮਹੀਨਾ ਹੋ ਗਿਆ ਸਾਨੂੰ ਦਵਾਈਆਂ ਕਰਾਂਦਿਆਂ ਨੂੰ ਪੱਠਿਆਂ ਅਹ ਡੰਗਰਾਂ ਦੀਆਂ। ਤੇ ਸਾਨੂੰ ਚਲੋ ਡਾਕਟਰਾਂ ਦੀ ਟੀਮ ਵੀ ਚਾਹੀਦੀ ਹੈ ਸਾਡੇ ਡੰਗਰਾਂ ਨੂੰ।
ਆਇਆ ਕੋਈ ਨੀ ਤੇ।